ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪੇ ਤੋਂ ਕਵਰ ਕਰ ਰਹੇ ਹਾਂ ਜੀ। ਦੋ ਤੁਹਾਨੂੰ ਜਾਨਵਰ ਦਿਖਾਵਾਂਗੇ, ਇੱਕ ਵੱਡੇ ਸਾਈਜ਼ ਦੀ ਆਪਾਂ ਤੁਹਾਨੂੰ ਮੋਹਰਾ ਨਸਲ ਚ ਪੈਂਦੀ ਝੋਟੀ ਦਿਖਾਵਾਂਗੇ, ਕਿੰਨੇ ਦਿਨ ਕੱਟੂਗੀ ਉਹ ਵੀ ਪੁੱਛਾਂਗੇ, ਤੇ ਇੱਕ ਤੁਹਾਨੂੰ ਬੈੜ ਦਿਖਾਵਾਂਗੇ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 94799 ਜੀ 05853 ਜੀ।
947990 53।
5853 ਜੀ।
ਪਿੰਡ ਜੀ?
ਪਿੰਡ ਭਾਈ ਰੂਪਾ ਜੀ।
ਜ਼ਿਲ੍ਹਾ ਆਪਣਾ ਬਠਿੰਡਾ, ਤਹਿਸੀਲ ਨੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਬਠਿੰਡਾ ਜੀ। ਫੂਲ ਆ ਗਈ। ਜਿਹੜੇ ਭਗਤ ਆ ਗਿਆ ਇਧਰ, ਰਾਮਪੁਰ ਆ ਗਿਆ ਜੀ, ਸਲਾਪੁਰਾ, ਵਿਚਾਲੇ ਰਹਿੰਦੇ ਆਪਣੇ ਆਪਣੇ।
ਓਕੇ, ਅੱਜ ਫਿਰ ਕਿੰਨੇ ਜਾਨਵਰ ਦੋ ਦਿਖਾ ਰਹੇ?
ਆ ਦੋ ਆ ਜੀ ਅੱਜ ਆਪਣੇ ਕੋਲ।
ਜਿਹੜੀ ਆਪਾਂ ਪਹਿਲੇ ਨੰਬਰ ਇੱਕ ਝੋਟੀ ਦਿਖਾਵਾਂ ਚੰਗੇ ਰਿਕਾਰਡ ਵਾਲੀ ਤੋਹਫਾ ਹੀ ਤੋਹਫਾ ਹੀ ਦਿਖਾ ਦਿਆਂਗੇ।
ਹਾਂਜੀ, ਬਹੁਤ ਵਧੀਆ ਜੀ। ਤੋਹਫਾ ਹੀ ਹੈ ਜੀ ਅੱਜ। ਹਾਂਜੀ,
ਤੇ ਨਗੀਨਾ ਪੀਸ ਆ। ਜੇ ਆਪਾਂ ਗੱਲ ਕਰ ਲਈਏ ਸਿੰਗ ਦੀ, ਥਣਾਂ ਦੀ, ਵਜਨ ਦੀ, weight ਦੀ, ਸਾਰੀ ਓਕੇ ਆ। ਇਹਦੇ ਬਾਰੇ ਬਾਅਦ ਚ ਗੱਲ ਕਰਾਂਗੇ ਜੀ। ਤੇ ਜਿਹੜੀ ਬੈੜ ਦੇਖੀ ਨੇ ਵੀਰੇ ਸਕਰੀਨ ਤੇ, ਕਿੰਨੇ ਦਿਨ ਕੱਟੂਗੀ?
ਇਹ ਬਾਈ 10-12 ਲੈ ਜੂ ਜੀ।
10 ਤੋਂ 12 ਦਿਨ ਬਾਕੀ। ਤੇ ਕੀ ਰਿਕਾਰਡ ਰਿਹਾ?
ਰਿਕਾਰਡ ਬਾਈ ਜੀ 18-19 ਲੀਟਰ ਦਾ ਜੀ ਪਹਿਲਾਂ ਦਾ ਇਹਦਾ ਜੀ।
ਐਤਕੀ ਕਿੰਨਾ ਦੇ ਦੂ?
ਇਹਦੇ ਕੀ 20 ਪਲੱਸ ਕਰੂਗੀ ਜੀ।
20 ਤੋਂ ਪਲੱਸ।
ਹਾਂਜੀ, 10 12 13 ਬਾ 10 ਲੈ ਜੀ, 12 ਦਿਨ ਇੰਨੀ ਲਊ।
ਤੇ ਕਿੰਨੇ ਦਿਨ ਕੱਟ ਜੂ ਜੀ? ਖੋਲੋ ਤੋਰਾ ਕਰਾਈਏ ਚੈੱਕ। ਥਣ ਲੇਵੇ ਦੀ ਸਾਫ ਆ, ਸੀਲ ਸੀਲ ਠੰਡੀ ਆ ਵੀਰੇ?
ਬਾਈ ਸਾਫ ਆ ਜੀ। ਫੇਸ ਫੂਸ ਬੜਾ ਚੰਗਾ ਜੀ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ, ਬਹੁਤ ਬਾਈ।
ਸੀਲ ਠੰਡੀ ਆ। ਓਕੇ ਜੀ, ਸੀਲ ਠੰਡੀ ਆ ਜੀ। ਬਾਕੀ ਰੀਝ ਨਾਲ ਦੂਜਾ ਸੂਆ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਫੇਸ ਕਰੋ ਚੈੱਕ, ਹਲਕਾ ਜਿਹਾ ਕ੍ਰਾਸ ਵੀ ਹੈਗਾ ਐਚਐਫ ਨਾਲ, ਤੇ ਗਰਮੀ ਨਾ ਦੇ ਬਰਾਬਰ ਮੰਨਣੀਆਂ ਨੇ। ਠੀਕ ਹੈ ਜੀ, ਮੋੜ ਲਿਓ ਵੀਰੇ। ਸਾਈਜ਼ ਪ੍ਰਿੰਟ ਸਾਰੇ ਚੰਗੇ, ਰੇਟ ਵੀਡੀਓ ਦੇ ਵਿੱਚ ਹੀ ਹੂ ਵੀ ਜਮਾ ਜਾਇਜ਼ ਆ। ਦੇਖੋ ਕਰੋ ਚੈੱਕ। ਤੇ ਬਾਕੀ ਦਾ ਇਹਦੀ ਫੈਟ ਵੀ ਵੱਧ ਆਉਣੀ, ਗਰਮੀ ਗਰਮੀ ਦੁੱਧ ਨਹੀਂ ਇਹਨੇ ਮੁੱਕਣ ਦੇਣਾ, ਗਰਮੀ ਨੇ ਨਾ ਦੇ ਬਰਾਬਰ ਮੰਨਣੀ ਹੈ ਜੀ ਇਹਨੇ। ਰੇਟ ਪੁੱਛ ਕੇ ਦੱਸਾਂ। ਥਣਾ ਥੁਣਾ ਦੀ ਓਕੇ ਆ, ਬਾਈ ਕਹਿੰਦਾ ਭਾਰ ਪਿੱਛੇ ਦੀ ਗਾਰੰਟੀ ਆ। ਤੇ ਵੀਰੇ ਕਿੰਨੇ ਪੈਸੇ ਆ ਇਹਦੇ?
ਰੇਟ ਇਹਦਾ ਬਾਈ ਜੀ ਫੋਨ ਤੇ ਕਰਾਂਗੇ ਜੀ, ਜਾਇਜ਼ ਰੇਟ ਹੋਊਗਾ ਜੀ ਆਪਣਾ ਜਾਇਜ਼।
ਜਾਇਜ਼ ਹੀ ਹੋਊ? ਓਕੇ, ਜਾਇਜ਼ ਰੇਟ ਹੋਊਗਾ, ਫੋਨ ਤੇ ਕਰਨਗੇ। ਤੇ ਜਿਹੜੀ ਵੀਰੇ ਆਪਾਂ ਝੋਟੀ ਦੇਖੀ ਜਾਂਦੇ ਤੋਹਫਾ ਹੀ ਆ ਹਨਾ?
ਇਹ ਬਾਈ ਹਾਂ ਜੀ, ਇਹ ਲక్ష్ਮੀ ਡੇਅਰੀ ਵਾਲੇ ਜੀ ਆਪ ਇਹ, ਇਹਦੇ ਮੋਦੀ ਦਾ ਟੀਕਾ ਭਰਿਆ ਹੋਇਆ ਜੀ।
ਓਕੇ, ਮੋਦੀ ਦਾ ਟੀਕਾ ਭਰਤਾ ਤੇ ਸਿੰਗ ਥੱਲੇ ਦੀ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ, ਮਾ ਹੱਥੀ ਅੰਦਰ ਆਉਂਦੀ ਕਿਤੇ ਜੀ ਵਜਨ ਕੱਦ।
ਕਿੰਨੇ ਦਿਨ ਘੱਟ ਜੂ ਵੀਰੇ ਬੁੜ?
ਇਹ ਬਾਈ 5-7 ਦਿਨ ਲੈ ਜੂਗੀ ਜੀ।
ਕਿੰਨਾ ਫਿਰ ਪਹਿਲੀ ਵਾਰ ਦੁੱਧ ਦੇ ਦੂਗੀ?
ਦੁੱਧ ਬਾਈ ਮਾਲਕ ਦਾ 14-15 ਲੀਟਰ ਕਹਿੰਦੇ ਆ, ਬੰਦਾ ਲੇਵਾ ਲੂਆ ਬਹੁਤ ਹੈ, ਥਾਂ ਥਾਂ ਕਿਤੇ ਖੁੰਝੀ ਨਹੀਂ।
ਤੇ ਵੀਰੇ ਇੱਕ ਗੱਲ ਹੋਰ ਸੀ, ਦੰਦਾਂ 'ਚ ਕਿਵੇਂ ਇਹ?
ਅੰਦਾਂ ਦੇ ਬਾਈ ਆਪਾਂ ਨੇ ਦੇਖੀ।
ਓਕੇ, ਸਾਈਜ਼ ਜੀ ਦੇਖੇ ਬਣਦਾ, ਵੱਡੇ ਸਾਈਜ਼ ਦੀ ਆ ਗਈ।
ਹਾਂਜੀ,
ਠੀਕ ਆ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਆਹ ਦੇਖੋ ਜੀ, ਕਰੋ ਥਣ ਲੇਵੇ ਦੀ ਕੁਆਲਿਟੀ ਚੈੱਕ।
ਆਖੇ ਤੇ ਮੜੀ
ਤੇ ਬਾਕੀ ਦੀ ਗੱਲ ਚੰਗੀ ਹੈ ਜੀ ਸਾਰੀ। ਤੇ ਦਿਨ ਕਿੰਨੇ ਕੱਟੂ ਬਾਈ ਬੋੜ?
ਅਸਾਂ ਹਫਤਾ ਲੈ ਜੀ 7 ਲੇਵਾ ਲੂਆ ਬਹੁਤ ਆ ਬਾਈ ਜੀ,
ਆਹ ਦੇਖੋ, ਖੋਲੋ ਮਾੜਾ ਜਿਹਾ ਤੋਰਾ ਕਰਾ ਦਈਏ ਚੈੱਕ। ਸਾਈਜ਼ ਚੰਗਾ ਜੀ, ਕੁਆਲਿਟੀ ਚੰਗੀ ਆ, ਵੱਡੇ ਸਾਈਜ਼ ਦੀ ਆ ਗਈ, ਛੋਟੀ ਨਾ ਮੰਨ ਕੇ ਬਾਈ ਨੂੰ ਫੋਨ ਲਾਇਓ।
ਬਾਹਲੀ ਚੰਗੀ
ਠੀਕ ਆ ਜੀ, ਸਾਈਜ਼ ਦੀ ਕੋਈ ਅੰਤ ਨਹੀਂ, ਸਾਈਜ਼ ਦਾ ਕੋਈ ਅੰਤ ਨਹੀਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਤੋਰ ਦਨੇ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਸਾਈਜ਼ ਸੂਜ ਪੂਰੇ ਚੰਗੇ। ਮੋੜ ਲਿਓ ਜੀ।
ਗਾਂਹ ਤੋਂ ਮੋੜ ਲੇਗਾ।
ਆਹ ਦੇਖੋ ਵੀਰੋ, ਸਾਈਜ਼ ਫੁੱਲ, ਸ਼ਾਈਨਿੰਗ ਵਗੈਰਾ ਫੁੱਲ। ਮੈਂ ਤੁਹਾਨੂੰ ਫੇਰ ਸਪੈਸ਼ਲ ਕਹਿ ਰਿਹਾ ਵੀ ਵੱਡੀ ਝੋਟੀ ਆ, ਠੀਕ ਆ ਜੀ। ਥਣ ਕੱਲੇ ਕੱਲੇ ਲੱਗੇ ਪਏ ਗੈਪ ਤੇ ਪੂਰੇ, ਸਾਈਜ਼ ਚੰਗੇ ਆ ਸਾਰੇ, ਸਿੰਗ ਦੇਖੋ ਇੱਕ ਨੰਬਰ। ਤੇ ਦੁੱਧ ਫਿਰ ਐਤਕੀ ਕਿੰਨਾ ਕੁ ਆਪਣੇ ਹਿਸਾਬ ਨਾਲ ਇਹ ਪਹਿਲੀ ਵਾਰ ਦੇ ਸਕਦੀ ਆ ਬਾਈ?
ਦੁੱਧ ਤਾਂ ਬਾਈ 14-15 ਲੀਟਰ ਆਖਿਆ ਮਾਲਕਾਂ ਨੇ ਦੇਊਗੀ। ਗਾਂ ਬਾਈ ਆਪਦੇ ਸਮਝ ਨਾਲ ਲਿਆਵੇ ਅਗਲਾ।
ਸਮਝਣਾ ਪਲੂਣ ਝੋਟੀ ਆ।
ਹਾਂ, ਝੋਟੀ ਕਿਤੇ ਹੱਥ ਨਹੀਂ ਧਰਾਉਂਦੀ ਬਾਈ, ਪਿੱਠ ਪੁੜਾ ਪੂਰਾ ਉੱਚਾ ਕੱਦ, ਸਿੰਗੋਂ ਕਿਤੋਂ।
ਪੈਟ ਬੁੜਾ ਕਰੋ ਚੈੱਕ ਇੱਕ ਨੰਬਰ।
ਹਾਂ ਹਾਂ,
ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਪੂਰਾ ਸਾਫ ਥਣ ਲੇਵਾ ਜੀ। ਆ ਦੇਖੋ ਕੁਆਲਿਟੀ ਚੰਗੀ। ਬਾਕੀ ਦੀ ਗੱਲ ਜੇ ਤੁਸੀਂ ਦੇਖੋਗੇ ਨਾ ਆ ਕੇ ਕੋਲੇ ਤੇ ਇਹਦਾ ਕੱਦ ਤੇ ਕੱਦ ਇਹਦਾ ਦੇਖਿਆ ਹੀ ਬਣਦਾ। ਠੀਕ ਆ ਜੀ, ਓਕੇ ਆ। ਤੇ ਥਣ ਵੀ ਬਾਈ ਪਹਿਲਾਂ ਝੋਟੀਆਂ ਵਾਲਾ ਨਹੀਂ ਇਹਦੇ ਲੱਗਿਆ ਵਾ ਹਨਾ, ਬਾਹਲਾ ਚੰਗਾ ਥਣ ਆ ਜੀ, ਕੁਆਲਿਟੀ ਪੂਰੀ ਚੰਗੀ ਆ।
ਬਾਲਾ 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 ਚੰਗਾ ਲੱਗਿਆ ਬਾਈ ਥਾਂ ਤਾਂ।
ਤੇ ਫਿਰ ਕੀ ਪ੍ਰਾਈਜ਼ ਆ ਗਿਆ, ਕਿੰਨੇ
ਬਈ ਲੋਕ ਤਾਂ 2-2 ਲੱਖ ਵੀ ਮੰਗੀ ਜਾਂਦੇ, 80 ਮੰਗੀ ਜਾਂਦੇ ਆ।
ਆਪਾਂ ਕਿੰਨੇ ਪੈਸੇ ਲੈ ਦਾਂਗੇ?
ਆਪਾਂ ਬਾਈ 45 ਦੀ ਦੇਣੀ, 1.45 ਦੀ।
ਬਾਕੀ ਦੀ ਗੱਲ ਵੀਰੇ ਆਮ ਜੀ ਝੋਟੀ ਨਹੀਂ ਹੈਗੀ ਹਨਾ,
ਪੂਰੀ ਵਧੀਆ ਸਿਰੇ ਝੋਟੀ ਬਈ, ਘਰ ਘਰ ਨਹੀਂ ਖੜੀ ਇਹ।
ਘਰ ਘਰ ਨਹੀਂ ਖੜੀ, ਚੰਗੀ ਝੋਟੀ।
ਹਾਂ
1,45,000 ਬੈੜ ਦਾ ਰੇਟ ਹੋਊਗਾ ਫੋਨ ਤੇ, ਜਾਇਜ਼ ਹੋਊਗਾ ਜਮਾ।
ਹਾਂਜੀ,
ਨੰਬਰ ਬਾਈ ਫਿਰ ਬੋਲ ਦੇ।
94799 ਜੀ, 05853 ਬਾਈ ਜੀ।
ਪਿੰਡ ਭਾਈ ਰੂਪੇ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਹੈ, ਦੋਨੇ ਚੰਗੇ ਦਿਖਾਤੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਝੋਟੀ ਚੰਗੀ ਹੈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਬਾਕੀ ਦਾ ਨੰਬਰ ਬਾਈ ਦਾ ਔਨ ਸਕਰੀਨ। ਧੰਨਵਾਦ ਜੀ।